ਇਹ ਰਿਕਾਰਡ ਹੈ ਕਿ 70 ਲੱਖ ਮੌਤਾਂ ਨੇ ਜਿਹੜੀਆਂ ਉਹ ਕੱਲੇ ਪੋਲੂਸ਼ਨ ਦੇ ਕਰਕੇ ਹੁੰਦੀਆਂ ਨੇ ਨੁਕਸਾਨ ਵੀ ਮੈਂ ਸਮਝਦਾ ਸਭ ਤੋਂ ਵੱਧ ਜੇ ਕਿਸੇ ਨੇ ਵਾਤਾਵਰਣ ਦਾ ਕੀਤਾ ਤਾਂ ਸਾਰਾ ਮਨੁੱਖ ਨੇ ਕੀਤਾ ਮਨੁੱਖ ਨੇ ਤਰੱਕੀ ਵੱਲ ਜਿਹੜੀ ਹੈ ਤਰਜੀਹ ਦਿੱਤੀ ਤੇ ਭੁੱਲੀ ਗਿਆ ਵੀ ਅਸੀਂ ਇਹਦੇ 'ਚ ਵਾਤਾਵਰਣ ਦਾ ਕਿੰਨਾ ਨੁਕਸਾਨ ਹੈ ਜਿਹੜਾ ਉਹ ਕਰ ਰਹੇ ਆ ਮੇਰੇ ਯਾਦ ਆ ਉਦੋਂ ਕੋਵਿਡ 'ਚ ਕਈ ਵਾਰੀ ਚੰਡੀਗੜ੍ਹ ਆਇਤਾ ਪਟਿਆਲੇ ਤੋਂ ਜਿਹੜੇ ਪਹਾੜਾ ਹੈ ਉਹ ਦੇਖਣ ਲੱਗੇ ਸੀ ਜਿਹੜੇ ਹੁਣ ਕਈ ਵਾਰੀ ਚੰਡੀਗੜ੍ਹੋਂ ਵੀ ਨਹੀਂ ਦੀਦੇ ਝੰਡਾ ਸਾਹਿਬ ਨੇ ਸਵਾਲ ਪੁੱਛਿਆ ਸੀ ਮੇਰੇ ਤੋਂ ਵੀ ਪਲਾਸਟਿਕ ਦੇ ਜਿਹੜੇ ਤੁਸੀਂ ਬੋਲੀਥੀਨ ਆ ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ ਠੀਕ ਹੈ ਵਿਧਾਨ ਸਭਾ 'ਚ ਮੈਂ ਮੰਤਰੀ ਸੀ ਮੈਂ ਵੀ ਕਹਿੰਦਾ ਜੀ ਬੜੀ ਸਖਤਾਈ ਹੈ ਸਿੰਗਲ ਯੂਜ਼ ਪਲਾਸਟਿਕ ਬੈਨ ਹੈ ਪਰ ਉਹ ਮੈਨੂੰ ਦੱਸੋ ਸਰ ਕੱਲਾ ਕਰ ਨੂੰ ਫਿਰ ਲੋਕੀ ਸੋਸ਼ਲ ਮੀਡੀਆ 'ਤੇ ਕਮੈਂਟ ਕਰਨ ਲੱਗ ਜਾਂਦੇ ਆ ਜੀ ਤੁਸੀਂ ਗਰੀਬ ਬੰਦਿਆਂ ਨੂੰ ਫੜਦੇ ਹੋ ਰੀੜੀਆਂ ਨੂੰ ਫੜਦੇ ਹੋ ਜਿੱਥੇ ਪਲਾਸਟਿਕ ਦੇ ਲਪਾਫੇ ਬਣਦੇ ਆ ਤੁਸੀਂ ਇੰਡਸਟਰੀ ਦੀ ਬੰਦ ਕਰਦੇ ਅਸੀਂ ਗੱਡੀਆਂ ਵੀ ਲੈਤੀਆਂ ਵੀ ਭਾਈ ਗਿੱਲਾ ਕੂੜਾ ਲੱਗ ਸੁੱਕਾ ਕੂੜਾ ਲੱਗ ਉਹਦੇ ਵਿੱਚ ਹੁਣ ਤੁਸੀਂ ਦੱਸੋ ਵੀ ਕਿੱਡੀ ਉਹ ਮੁਸ਼ਕਲ ਐ ਵੀ ਘਰੇ ਦੋ ਡਸਟਬਿਲ ਲਗਾਉਣੀਆਂ ਉਹ ਵੀ ਕਈ ਜਿਹੜੇ ਆ ਲਗਾਉਣ ਦੇ ਲਈ ਤਿਆਰ ਨਹੀਂ ਕਿ ਪਬਲਿਕ ਪਾਰਟਿਸਪੇਸ਼ਨ ਜਿਹੜੀ ਆ ਉਹ ਬਹੁਤ ਜ਼ਰੂਰੀ ਐ ਕਿਉਂਕਿ ਇੱਥੇ ਆਉਣ ਵਾਲੇ ਸਮੇਂ 'ਚ ਕੱਲੇ ਸਾਡੇ ਬੱਚਿਆਂ ਨੇ ਤੇ ਇੱਥੇ ਵੱਡੇ ਨਹੀਂ ਹੋਣਾ ਸਾਰੇ ਜਿਹੜੇ ਪੰਜਾਬੀ ਆ ਉਹਨਾਂ ਦੇ ਬੱਚਿਆਂ ਨੇ ਵੱਡੇ ਹੋਣਾ ਇੱਥੇ ਸਾਹ ਲੈਣਾ ਮਨਜੋਗ ਮੀਤਿਆ ਜੀ ਮੈਂ ਮਥਮਤ ਰੋੜਾ ਸਾਹਿਬ ਨੂੰ ਵੀ ਟਾਈਮ ਦੇ ਦਿਓ ਜੀ ਪਹਿਲਾਂ ਦੇਣੀ ਹੈ ਬੈਠੇ ਕਹੀ ਜਾਂਦਾ ਮਾੜੀ ਗੱਲ ਹੈ ਪਹਿਲਾਂ ਮੈਂ ਬੋਲਣਾ ਪਹਿਲਾਂ ਦੇ ਦੀ ਨਹੀਂ ਮੈਂ ਪਹਿਲਾਂ ਤੁਹਾਨੂੰ ਮਿਲੂਗਾ ਜੀ ਸਾਰਿਆਂ ਨੂੰ ਬੁਲਾਵਾਂਗੇ ਕਾਲੀ ਨਾ ਕਰੀਏ ਪਹਿਲਾਂ ਸਰ ਮੀਤਵਾਰ ਸਟਾਫ ਨਹੀਂ ਪਲੀਜ਼ ਚੇਅਰ ਨੂੰ ਡਿਕਟੇਟ ਨਾ ਕਰੋ ਅਰਣਿਕ ਕਮੈਂਟਰੀ ਨਾ ਕਰਿਆ ਕਰੋ ਯਾਰ ਜੀ ਬੜਾ ਗੰਭੀਰ ਸਰ ਮੁੱਦੇ ਤੇ ਜਿਹੜਾ ਮਾਤਾ ਮੈਂਬਰ ਸਾਹਿਬ ਸੋਖੀ ਜੀ ਲੈ ਕੇ ਆਏ ਆ ਮੈਂ ਉਹਦੇ ਤੇ ਸਰ ਦੋ ਚਾਰ ਗੱਲਾਂ ਜਿਹੜੀਆਂ ਰੱਖਣੀਆਂ ਚਾਹਾਂਗਾ ਇਹ ਚ ਕੋਈ ਦੋ ਰਾਏ ਨਹੀਂ ਕਿ ਅੱਜ ਚਾਹੇ ਉਹ 에ਅਰ ਪੋਲੂਸ਼ਨ ਚਾਹੇ ਪਾਣੀ ਜਿਹੜਾ ਗੰਦਲਾ ਹੋ ਰਿਹਾ ਪੂਰੀ ਦੁਨੀਆ ਦੇ ਵਿੱਚ ਹਰ ਸਾਲ ਜਿਹੜਾ ਰਿਕਾਰਡ ਹੈ ਕਿ 70 ਲੱਖ ਮੌਤਾਂ ਨੇ ਜਿਹੜੀਆਂ ਉਹ ਕਲੇ ਪੋਲੂਸ਼ਨ ਦੇ ਕਰਕੇ ਹੁੰਦੀਆਂ ਨੇ ਤੇ ਇਹਦੇ ਲਈ ਪੂਰੀ ਦੁਨੀਆ ਕਹ ਲਓ ਵੀ ਦਿਨੋਂ ਦਿਨ ਅਵੇਅਰ ਵੀ ਹੋ ਰਹੀ ਆ ਤੇ ਦਿਨੋਂ ਦਿਨ ਜਿਹੜੇ ਸਾਰੇ ਜਿਹੜੇ ਦੇਸ਼ ਨੇ ਉਹ ਸਟੈਪਸ ਵੀ ਜਿਹੜੇ ਆ ਲੈ ਰਹੇ ਆ ਤੇ ਯੂਨੋ ਨੇ ਵੀ ਬਲੂ ਸਕਾਈ ਡੇ এনवायरमेंट ਡੇ ਇਹ ਪਿਛਲੇ ਕੁਝ ਕ ਸਾਲਾਂ ਤੋਂ ਹੀ ਮਨਾਉਣੇ ਸ਼ੁਰੂ ਕੀਤੇ ਆ ਜਦੋਂ ਤੋਂ ਵਾਤਾਵਰਨ ਦੇ ਹੁੰਦੇ ਨੁਕਸਾਨ ਦਾ ਜਿਹੜਾ ਪਤਾ ਲੱਗਿਆ ਅਸਲ ਤਾਂ ਜਦੋਂ ਓਜ਼ੋਨ ਦੀ ਡਿਪਲੀਸ਼ਨ ਹੋਈ ਉਸ ਤੋਂ ਬਾਅਦ ਹੀ ਜਿਹੜੀ ਇਹਦੀ ਸ਼ੁਰੂਆਤ ਆ ਹੋਈ ਤੇ ਸ਼ੁਰੂਆਤ ਕਰਨੀ ਜ਼ਰੂਰੀ ਵੀ ਸੀ ਕਿਉਂਕਿ ਨੁਕਸਾਨ ਵੀ ਮੈਂ ਸਮਝਦਾ ਸਭ ਤੋਂ ਵੱਧ ਜੇ ਕਿਸੇ ਨੇ ਵਾਤਾਵਰਨ ਦਾ ਕੀਤਾ ਤਾਂ ਸਾਰਾ ਮਨੁੱਖ ਨੇ ਕੀਤਾ ਧਰਤੀ ਤੇ ਜਿਹੜਾ ਜੀਵਨ ਸ਼ੁਰੂ ਹੋਏ ਨੂੰ ਕਹਿੰਦੇ ਆ ਵੀ 370 ਕਰੋੜ ਸਾਲ ਜਿਹੜੇ ਆ ਹੋਏ ਆ ਤੇ ਬੰਦੇ ਦਾ ਜਿਹੜਾ ਐਵੀਡੈਂਸ ਆ ਉਸ ਤੋਂ ਬਾਅਦ ਲੱਖਾਂ ਕਰੋੜਾਂ ਸਾਲ ਦਾ ਡਾਣਾ ਸਰ ਰਹੇ ਹੋਰ ਜੀਵ ਜੰਤੂ ਰਹੇ ਬੰਦੇ ਦਾ ਜਿਹੜਾ ਐਵੀਡੈਂਸ ਆ ਉਹ 4 ਕੁ ਲੱਖ ਸਾਲ ਪਹਿਲਾਂ ਦਾ ਵੀ ਭਾਈ ਉਦੋਂ ਜਿਹੜਾ ਬੰਦਾ ਆ ਬੰਦਾ ਸਿਵਲਾਈਜ਼ਡ ਤਕਰੀਬਨ ਕਹਿੰਦੇ ਆ ਵੀ 5-6000 ਸਾਲ ਪਹਿਲਾਂ ਹੋਇਆ ਇਹ ਸਾਰੇ ਕਾਸੇ ਤੇ ਚਲਦੇ ਚਲਦੇ ਜੇ এনवायरमेंट ਦਾ ਨੁਕਸਾਨ ਹੋਣਾ ਸ਼ੁਰੂ ਹੋਇਆ ਤਾਂ ਤਕਰੀਬਨ ਮੈਨੂੰ ਲੱਗਦਾ ਵੀ 2-250 ਸਾਲ ਪਹਿਲਾਂ ਸ਼ੁਰੂ ਹੋਇਆ ਤੁਸੀਂ ਦੇਖੋ ਵੀ ਇੰਨਾ ਸਾਲ ਧਰਤੀ ਬਣੀ ਨੂੰ ਹੋਏ ਇੰਨੇ ਸਾਲਾਂ ਦੇ ਵਿੱਚ ਓਜ਼ੋਨ ਬਣੀ ਇੰਨੇ ਸਾਲ ਇੱਥੇ ਜ਼ਿੰਦਗੀ ਚੱਲਦੀ ਹੋਊਗੀ ਜਿਹੜਾ ਨੁਕਸਾਨ ਹੈ ਜੇ 4 ਲੱਖ ਸਾਲ ਮਨੁੱਖਤਾ ਦਾ ਵੀ ਕੰਪੈਰੀਸ਼ਨ ਕਰੀਏ ਜੇ ਧਰਤੀ ਬਣੀ ਨੂੰ ਲਾਈਫ ਸ਼ੁਰੂ ਹੋਈ ਨੂੰ ਮੰਨੋ ਵੀ ਇੱਕ ਦਿਨ ਹੋਇਆ ਤਾਂ ਮਨੁੱਖ ਨੂੰ ਇਹਨਾਂ ਸਿਰਫ 4 ਸੈਕਿੰਡ ਹੋਇਆ ਤੇ 4 ਸੈਕਿੰਡ ਲੱਖ ਸਾਲ ਨਾਲ ਉਹਦਾ ਕੰਪੈਰੀਸ਼ਨ ਕਰੀਏ ਤਾਂ ਸਾਰਾ ਨੁਕਸਾਨ ਅਸੀਂ ਪਿਛਲੇ 2 250 ਸਾਲਾਂ 'ਚ ਕੀਤਾ ਜਦੋਂ ਇੰਡਸਟਰੀਅਲ ਰੈਵੋਲੂਸ਼ਨ ਆਈ ਮਨੁੱਖ ਨੇ ਤਰੱਕੀ ਵੱਲ ਜਿਹੜੀ ਹੈ ਤਰਜੀਹ ਦਿੱਤੀ ਤੇ ਭੁੱਲੀ ਗਿਆ ਵੀ ਅਸੀਂ ਇਹਦੇ ਚ ਵਾਤਾਵਰਨ ਦਾ ਕਿੰਨਾ ਨੁਕਸਾਨ ਹੈ ਜਿਹੜਾ ਉਹ ਕਰ ਰਿਹਾ। ਉਸ ਤੋਂ ਬਾਅਦ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਦਿਨੋ-ਦਿਨ ਅਵੇਅਰ ਹੋਏ ਆ ਮੇਰੇ ਕੋਲੇ এনवायरमेंट ਡਿਪਾਰਟਮੈਂਟ ਰਿਹਾ ਉਦੋਂ ਕਈ ਡੇਜ਼ ਆ ਤਾਂ ਮੈਨੂੰ ਉਦੋਂ ਪਤਾ ਲੱਗਿਆ। ਬਲੂ ਸਕਾਈ ਡੇ ਵੀ ਹੁੰਦਾ ਤੇ ਅਸੀਂ ਬਲੂ ਸਕਾਈ ਮੈਨੂੰ ਲੱਗਦਾ ਹੈ ਕਿ ਜਦੋਂ ਕੋਵਿਡ ਆਇਆ ਉਦੋਂ ਹੀ ਅਸੀਂ ਸਾਰਿਆਂ ਨੇ ਦੇਖਿਆ ਆ ਜਲੰਧਰ ਤੋਂ ਪ੍ਰਗਤ ਸਿੰਘ ਜੀ ਬੈਠੇ ਆ ਪਹਾੜ ਦੇਖਣ ਲੱਗੇ ਸੀ ਕੋਟਿਕ ਸਾਹਿਬ ਬੈਠੇ ਆ ਪਟਿਆਲੇ ਤੋਂ ਮੇਰੇ ਆਦ ਆ ਉਦੋਂ ਕੋਵਿਡ ਚ ਕਈ ਵਾਰੀ ਚੰਡੀਗੜ੍ਹ ਆਇਆ ਇਹ ਤਾਂ ਪਟਿਆਲੇ ਤੋਂ ਜਿਹੜੇ ਪਹਾੜਾ ਆ ਉਹ ਦੇਖਣ ਲੱਗ ਗਏ ਸੀ ਜਿਹੜੇ ਹੁਣ ਕਈ ਵਾਰੀ ਚੰਡੀਗੜ੍ਹੋਂ ਵੀ ਨਹੀਂ ਦੇਦੇ ਇਸ ਤਰ੍ਹਾਂ ਦਾ ਜਿਹੜਾ ਵਾਤਾਵਰਨ ਸਾਫ਼ ਸੁਥਰਾ ਹੋ ਗਿਆ ਸੀ ਸੜਕਾਂ ਤੇ ਜੰਗਲੀ ਜਾਨਵਰ ਆਉਣ ਲੱਗ ਗਏ ਸੀ ਸੋ ਇਹ ਦੇਖੋ ਵੀ ਮੈਨੂੰ ਲੱਗਦਾ ਵੀ 100 150 ਸਾਲ ਪਹਿਲਾਂ ਇਸੇ ਤਰ੍ਹਾਂ ਦਾ ਜਿਹੜਾ ਸਾਫ਼ ਸੁਰਥ ਜਿਹੜਾ ਵਾਤਾਵਰਨ ਹੋਊਗਾ ਜੋ ਅਸੀਂ ਉਹਨਾਂ ਸਮਿਆਂ ਦੇ ਵਿੱਚ ਦੇਖਿਆ ਪਰ ਉਸ ਤੋਂ ਬਾਅਦ ਕੋਵਿਡ ਚਲਾ ਗਿਆ ਲਾਕਡਾਊਨ ਖੁੱਲ ਗਿਆ ਤੇ ਮਨੁੱਖ ਦੁਆਰਾ ਫੇਰ ਆਪਦੀਆਂ ਉਹੀ ਹਰਕਤਾਂ ਤੇ ਆ ਗਿਆ ਹੁਣ ਸਾਰੇ ਦੇ ਚਵਦਰਾਂ ਜੀ ਨੇ ਵੀ بڑا ਜ਼ਿਕਰ ਕੀਤਾ ਕਿ ਸਰਕਾਰ ਪ੍ਰਾਣੀ ਨੂੰ ਲੈ ਕੇ ਵੀ ਸਟੈਪਸ ਲੈ ਰਹੀ ਹੈ ਸਰਕਾਰ ਫੋਰੈਸਟ ਵੀ ਲਗਾ ਰਹੀ ਹੈ ਪਰ ਮੈਨੂੰ ਲੱਗਦਾ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਕਿਉਂਕਿ ਜ਼ਿੰਮੇਵਾਰੀ ਕੱਲੀ ਸਰਕਾਰ ਦੀ ਨਹੀਂ ਹੁੰਦੀ ਸਾਰੇ ਹੀ ਮੈਨੂੰ ਲੱਗਦਾ ਜਿੰਨੇ ਪੰਜਾਬੀ ਆ ਜਿੰਨੇ ਦੇਸ਼ਵਾਸੀ ਵਾਸੀ ਆ ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਆਪਣਾ ਜਿਹੜਾ ਰੋਲ ਹੈ ਉਹ ਅਦਾ ਕਰਨ ਦੀ ਜਿਹੜੀ ਜ਼ਰੂਰਤ ਹੈ ਕਿਉਂਕਿ ਪਿੱਛੇ ਜੇ ਜਦੋਂ ਗੁਰੂ ਨਾਨਕ ਦੇਵ ਜੀ ਦਾ ਸਾਡੇ 500 ਜਿਹੜਾ ਅਵਤਾਰ ਦੇ ਵਸਾਇਆ ਮੇਰੇ ਆਦ ਆ ਉਦੋਂ ਸਾਡੇ 5 500 ਬੂਟੇ ਸਾਰੇ ਪੰਜਾਬ ਦੇ ਪਿੰਡਾਂ 'ਚ ਜਿਹੜੇ ਆ ਉਹ ਲਗਾਏ ਗਏ ਤੇ ਮੈਨੂੰ ਕਿਸੇ ਪਿੰਡ 'ਚ ਵੀ ਉਹ 550 55 ਵੀ ਚੱਲੇ ਦਿਖਾ ਦ ਕੱਲੇ ਐਲਾਨ ਹੋ ਜਾਂਦੇ ਆ ਉਹਦੀ ਜਿਹੜੀ ਇੰਪਲੀਮੈਂਟੇਸ਼ਨ ਨਹੀਂ ਹੁੰਦੀ ਹੁਣ ਮੇਰੇ ਕੋਲੇ ਕਿਉਂਕਿ ਵਾਤਾਵਰਨ ਦਾ ਜਿਹੜਾ ਡਿਪਾਰਟਮੈਂਟ ਹੈ ਉਹ ਰਿਹਾ ਉਹਦੇ ਚ ਬੜਾ ਕੁਛ ਅਸੀਂ ਐਕਸਟੂ ਮੈਨੇਜਮੈਂਟ ਤੇ ਵੀ ਕੰਮ ਕੀਤਾ ਇਨੀਸ਼ੀਏਟਿਵ ਤੇ ਵੀ ਕੰਮ ਕੀਤਾ ਤੇ ਕਿਤੇ ਨਾ ਕਿਤੇ ਉਹਦੇ ਚ ਸਕਸੈਸਫੁਲ ਵੀ ਹੋਈ ਪਿਛਲੇ ਸਾਲ ਨਾਲੋਂ ਪ੍ਰਾਲੀ ਜਿਹੜੀ ਹੈ ਉਹ 30% ਜਿਹੜੀ ਹੈ ਘਟ ਪੰਜਾਬ ਦੇ ਵਿੱਚ ਸਾੜੀ ਗਈ ਪਰ ਫਿਰ ਵੀ ਮੈਨੂੰ ਲੱਗਦਾ ਕਿ ਪੂਰੇ ਅਸੀਂ ਸਕਸੈਸਫੁਲ ਨਹੀਂ ਹੋਏ ਉਹਦੇ ਚ ਕਿਸਾਨਾਂ ਦੀ ਮਜਬੂਰੀ ਵੀ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਅਵੇਅਰਨੈਸ ਦੀ ਵੀ ਕਮੀ ਹੈ ਜਿਹੜਾ ਅਸੀਂ ਆਪਣੇ ਲੈਵਲ ਤੇ ਇਹ ਪਹਿਲੀ ਵਾਰ ਹੈ ਕਿ ਯੂਨੀਵਰਸਿਟੀ ਦੇ ਬੱਚਿਆਂ ਨੂੰ ਇਨਵੋਲ ਕੀਤਾ ਗਿਆ ਪਹਿਲੀ ਵਾਰ ਹੈ ਕਿ ਪਿੰਡ-ਪਿੰਡ ਜਾ ਕੇ ਸਾਡੇ ਬੱਚਿਆਂ ਨੇ ਅਵੇਅਰ ਕੀਤਾ ਵੀ ਪਰਾਲੀ ਸਾੜਨ ਦੇ ਨੁਕਸਾਨ ਕੀ ਆ ਧੂਆਂ ਦਿੱਲੀ ਜਾਂ ਹਰਿਆਣਾ ਨੂੰ ਪਾਰ ਕਰਕੇ ਕਿਤੇ ਹੋਰ ਸ਼ਹਿਰਾਂ 'ਚ ਤਾਂ ਬਾਅਦ 'ਚ ਜਾਂਦਾ ਪਹਿਲਾਂ ਤਾਂ ਕਿਸਾਨ ਦੇ ਫੇਫੜਿਆਂ ਵਿੱਚੋਂ ਲੰਘਦਾ ਪਹਿਲੀ ਵਾਰ ਹੈ ਮਾਨਯੋਗ ਸਪੀਕਰ ਸਾਹਿਬ ਇੱਥੇ ਹੁਣ ਹੈ ਨਹੀਂ ਕਿ ਤੁਸੀਂ ਡਿਪਟੀ ਸਪੀਕਰ ਸਾਹਿਬ ਬੈਠੇ ਹੋ ਪਹਿਲੀ ਵਾਰ ਹੈ ਕਿ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੇ 20 25 25 ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ ਵਿਧਾਨ ਸਭਾ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਪਹਿਲੀ ਵਾਰ ਹੋਇਆ ਕਿ ਪੂਰੇ ਪੰਜਾਬ ਦੇ ਵਿੱਚ ਕੋਟਕਪੂਰੇ ਵੀ ਲੁਧਿਆਣੇ ਵੀ ਕਈ ਸ਼ਹਿਰਾਂ 'ਚ ਉਹਨਾਂ ਕਿਸਾਨਾਂ ਨੂੰ ਬੁਲਾਇਆ ਗਿਆ ਤੇ ਸਟੇਜ ਤੋਂ ਮੈਂ ਆਪ ਉਥੇ ਕਈ ਪ੍ਰੋਗਰਾਮ ਟੈਂਡ ਕੀਤੇ ਤੇ ਮੈਂ ਸਾਰੇ মিডিਆ ਨੂੰ ਕਹਿੰਦਾ ਸੀ ਕਿ ਮੇਰਾ ਭਾਸ਼ਣ ਸਾਡੇ ਕਿਸੇ ਅਫਸਰ ਦਾ ਭਾਸ਼ਣ ਬਿਲਕੁਲ ਨਾ ਕਿਸੇ ਚੈਨਲ ਤੇ ਦਿਖਾਇਓ ਪਰ ਜਿਹੜੇ ਕਿਸਾਨ ਇੱਥੇ ਆਏ ਨੇ ਜਿਹੜੇ ਕਹਿੰਦੇ ਆ ਵੀ ਮੈਂ 20 ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ ਇਹਨਾਂ ਦਾ ਭਾਸ਼ਣ ਜ਼ਰੂਰ ਦਿਖਾਓ ਤੇ ਅਸੀਂ ਸਾਰਿਆਂ ਨੂੰ ਸਟੇਜ ਤੇ ਬੁਲਾਇਆ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਉਹਦਾ ਫੈਕਟ ਵੀ ਗਰਾਊਂਡ ਤੇ ਗਿਆ ਪਰ ਫੇਰ ਵੀ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਲੋਕਾਂ ਦੀ ਹੋਰ ਸ਼ਮੂਲੀਅਤ ਦੀ ਜਿਹੜੀ ਜ਼ਰੂਰਤ ਹੈ ਕਿਉਂਕਿ ਕਮੀਆਂ ਪੇਸ਼ੀਆਂ ਸਾਨੂੰ ਕਿੱਥੇ ਆਈਆਂ ਹੁਣ ਕਈ ਇੰਡਸਟਰੀ ਹੈ ਇੱਕ ਇੱਥੇ ਗੈਰੀ ਜੀ ਦੇ ਹਲਕੇ 'ਚ ਆਇਨੀ ਅਮਲੋ ਇੱਕ ਇੰਡਸਟਰੀ ਲੱਗਣੀ ਸੀ ਕਿਉਂਕਿ ਅਸੀਂ ਕਈ ਇੰਡਸਟਰੀ ਨੂੰ ਵੀ ਮੋਟੀਵੇਟ ਕਰ ਰਹੇ ਸੀ ਵੀ ਤੁਸੀਂ ਪਰਾਲੀ ਵਾਲੇ ਜਿਹੜੇ ਐਸ ਫਿਊਲ ਯੂਜ਼ ਕਰੋ ਉਹ ਬੋਇਲਰ ਜਿਹੜੇ ਆ ਤੁਸੀਂ ਲਗਾਓ ਹੁਣ ਪਰਾਲੀ ਦਾ ਸਰ ਜਿਹੜਾ ਟਾਈਮ ਪੀਰੀਅਡ ਆ ਉਹਨੇ ਆਉਣਾ ਹੈ ਫਿਊਲ ਨੇ 10-15 ਦਿਨਾਂ ਦੇ ਵਿੱਚ ਕਿਉਂਕਿ ਜੇ ਕੋਲਾ ਵਰਤਦੇ ਆ ਉਹ ਤਾਂ ਹਰ ਮਹੀਨੇ ਆ ਜਾਂਦਾ ਹਰ ਮਹੀਨੇ ਵਰਤੀ ਜਾਂਦੇ ਆ ਸਟੋਰ ਕਰਨ ਲਈ 15 ਦਿਨ ਨੇ ਤੇ ਵਰਤਣਾ ਪੂਰਾ ਸਾਲ ਹੈ ਹੁਣ ਸਟੋਰ ਪਰਾਲੀ ਕੋਈ ਕਹਿ ਲੋ ਵੀ ਕਮਰੇ ਦੋ ਕਮਰੇ ਤਾਂ ਹੋ ਨਹੀਂ ਜਾਊਗੀ ਵੱਡੀ ਜਗ੍ਹਾ ਚਾਹੀਦੀ ਆ ਹੁਣ ਉੱਥੇ 30 32 ਕਿੱਲੇ ਜਿਹੜੇ ਜ਼ਮੀਨ ਦੇ ਉਹ ਇੰਡਸਟਰੀਅਲ ਨੇ ਖਰੀਦੇ ਪਰ ਉੱਥੇ ਧਰਨਾ ਲੱਗ ਗਿਆ ਕਹਿੰਦੇ ਜੀ ਇੱਥੇ ਅਸੀਂ ਰੱਖ ਨਹੀਂ ਦੇਣੀ ਰੌਲਾ ਪਿਆ ਪਰ ਉਦਾਂ ਲੋਕਾਂ ਨੂੰ ਸਮਝ ਆਇਆ ਗਿਆ ਤੇ ਉਹ ਪ੍ਰੋਸੈਸ ਸਿਰੇ ਚੜਿਆ ਇਦਾਂ ਦੀਆਂ ਕਈ ਜਗ੍ਹਾ ਤੇ ਹੋਰ ਦਿੱਕਤ ਆ ਇੱਕ ਬੱਲੋ ਪਿੰਡ ਐ ਬਠਿੰਡੇ ਜ਼ਿਲ੍ਹੇ ਚ ਉੱਥੇ ਕਿਸੇ ਨੇ ਜਿਹੜੇ ਪ੍ਰਾਲੀ ਦੇ ਪੈਲੇਟਸ ਬਾਨਨੇ ਸੀ ਉਹਨਾਂ ਦਾ ਪਲਾਂਟ ਜਿਹੜਾ ਉਹ ਲਾਉਣਾ ਸੀ ਉਥੇ ਵੀ ਧਰਨਾ ਮਜਾਰਾ ਹੋਇਆ ਜਿਹੜਾ ਤੁਸੀਂ ਦੇਖੋ ਵੀ ਜਿਹਨੇ ਆਲੇ-ਦੁਆਲੇ ਦੇ 11500 2000 ਕਿੱਲੇ ਦੀ ਪ੍ਰਾਲੀ ਚੱਕਣੀ ਸੀ ਉਹ ਪੈਲਟਸ ਵਾਲਾ ਪ੍ਰੋਜੈਕਟ ਵੀ ਜਿਹੜਾ ਉਥੇ ਲੱਗਣ ਨਹੀਂ ਜਿਹੜਾ ਉਹ ਦਿੱਤਾ ਗਿਆ ਸੋ ਮੇਰੀ ਇਹੀ ਹੈ ਕਿ ਸਾਰੇ ਲੋਕਾਂ ਨੂੰ ਇਹਦੇ ਵਿੱਚ ਜਿਹੜੀ ਸ਼ਮੂਲੀਅਤ ਚਾਹੇ ਪ੍ਰਾਲੀ ਵਾਲਾ ਤੂੰ ਹੈ ਚਾਹੇ ਪਲਾਸਟਿਕ ਵਾਲਾ ਕਿਉਂਕਿ ਪਿੱਛੇ ਜੇ ਵਿਧਾਨ ਸਭਾ 'ਚ ਵੀ ਉਦੋਂ ਚੰਡਾ ਸਾਹਿਬ ਨੇ ਸਵਾਲ ਪੁੱਛਿਆ ਸੀ ਮੇਰੇ ਤੋਂ ਵੀ ਪਲਾਸਟਿਕ ਦੇ ਜਿਹੜੇ ਤੁਸੀਂ ਪੋਲੀਥੀਨ ਆ ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ ਠੀਕ ਹੈ ਵਿਧਾਨ ਸਭਾ 'ਚ ਮੈਂ ਮੰਤਰੀ ਸੀ ਮੈਂ ਵੀ ਕਹਿੰਦਾ ਜੀ ਬੜੀ ਸਖਤਾਈ ਹੈ ਸਿੰਗਲ ਯੂਜ਼ ਪਲਾਸਟਿਕ ਬੈਨ ਹੈ ਪਰ ਉਹ ਮੈਨੂੰ ਦੱਸੋ ਸਰ ਕੱਲਾ ਕਰ ਲੂ ਫਿਰ ਲੋਕ ਕੇ ਸੋਸ਼ਲ ਮੀਡੀਆ 'ਤੇ ਕਮੈਂਟ ਕਰਨ ਲੱਗ ਜਾਂਦੇ ਆ ਜੀ ਤੁਸੀਂ ਗਰੀਬ ਬੰਦਿਆਂ ਨੂੰ ਫੜਦੇ ਹੋ ਰੇੜੀਆਂ ਨੂੰ ਫੜਦੇ ਹੋ ਜਿੱਥੇ ਪਲਾਸਟਿਕ ਦੇ ਲਫਾਫੇ ਬਣਦੇ ਆ ਤੁਸੀਂ ਇੰਡਸਟਰੀ ਨੂੰ ਬੰਦ ਕਰਦੇ ਮੈਂ ਉਦੋਂ ਵੀ ਕਿਹਾ ਸੀ ਕੋਈ ਇੰਡਸਟਰੀ ਵੱਡੀ ਕੋਈ ਲਫਾਫੇ ਨਹੀਂ ਬਣਾਉਂਦੀ ਐਕਚੁਅਲ 'ਚ ਛੋਟੀ ਜੀ ਮਸ਼ੀਨ ਆਉਂਦੀ ਆ ਉਹ ਕਿਸੇ ਵੀ ਗਲੀ ਚ ਕਿਸੇ ਵੀ ਘਰ ਦੇ ਖੂंजे ਚ ਲੱਗ ਜਾਂਦੀ ਆ ਤੇ ਪਤਾ ਨਹੀਂ ਲੱਗਦਾ ਲੱਗੀ ਕਿੱਥੇ ਆ ਅਸੀਂ ਰੇਡਾ ਕਰਦੇ ਆ ਬੜੀ ਜਗ੍ਹਾ ਫੜਦੇ ਆ ਪਰ ਕੀ ਮੈਨੂੰ ਦੱਸੋ ਕਿ ਜਿਹੜੇ ਲੋਕ ਉਹ ਸਮਾਨ ਉਥੋਂ ਖਰੀਦ ਕੇ ਲਿਆਉਂਦੇ ਆ ਕੀ ਉਹਨਾਂ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਠੀਕ ਆ ਸਰਕਾਰ ਸਖਤੀ ਕਰਦੀ ਆ ਅਚਾਨਾ ਡੋਰ ਤੇ ਵੀ ਬੜੀ ਕੀਤੀ ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਾਂ ਮੈਨੂੰ ਫੋਨ ਆਇਆ ਸਾਡੇ ਕਿਸੇ ਸੱਜਣ ਦਾ ਇੱਕ ਨਹੀਂ ਬੜੇ ਬਾਰੀ ਆ ਜਾਂਦੇ ਆ ਕਹਿੰਦਾ ਜੀ ਠਾਣੇ ਚ ਚਾਣਾ ਡੋਰ ਫੜੀ ਹੋਊਗੀ ਆ ਸਾਡਾ ਜਵਾਗ ਜਾ ਕਹਿੰਦੇ ਉਹਨੂੰ ਚਾਣਾ ਡੋਰੀ ਦਵਾ ਦਿਓ ਉੱਥੋਂ ਮਤਲਬ ਕਿ ਕੰਟਰੀਬਿਊਸ਼ਨ ਜਿਹੜੀ ਆ ਉਹ ਜੇ ਪਬਲਿਕ ਦੀ ਹੋਊਗੀ ਤਾਂ ਹੀ ਚਾਹੇ ਪਲਾਸਟਿਕ ਪੋਲੂਸ਼ਨ ਹੈ ਚਾਹੇ 에ਅਰ ਪੋਲੂਸ਼ਨ ਹੈ ਉਹਨੂੰ ਤਾਂ ਹੀ ਕੰਟਰੋਲ ਕੀਤਾ ਜਾ ਸਕਦਾ ਹੁਣ ਸੈਗਰੀਗੇਸ਼ਨ ਚ ਆਪਾਂ ਬੜੀ ਜਗ੍ਹਾ ਕੂੜੇ ਦੀ ਕਰਵਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰਦੇ ਆ ਅਸੀਂ ਗੱਡੀਆਂ ਵੀ ਲੈਤੀਆਂ ਵੀ ਭਾਈ ਗਿੱਲਾ ਕੂੜਾ ਅਲੱਗ ਸੁੱਕਾ ਕੂੜਾ ਅਲੱਗ ਉਹਦੇ ਵਿੱਚ ਹੁਣ ਤੁਸੀਂ ਦੱਸੋ ਵੀ ਕਿੱਡੀ ਕ ਉਹ ਮੁਸ਼ਕਲ ਐ ਵੀ ਘਰੇ ਦੋ ਡਸਟਬਿਨ ਲਗਾਉਣੀਆਂ ਉਹ ਵੀ ਕਈ ਜਿਹੜੇ ਆ ਲਗਾਉਣ ਦੇ ਲਈ ਤਿਆਰ ਨਹੀਂ ਸੋ ਮੇਰੀ ਸਾਰੇ ਕਿਉਂਕਿ ਪਹਿਲਾਂ ਤਾਂ ਜੇ ਅਸੀਂ ਸਾਰੇ ਫਾਲੋ ਕਰਾਂਗੇ ਜਿਹੜੇ ਲੋਕਾਂ ਦੇ ਨਮਾਇंदे ਆ ਅਸੀਂ ਕਿਸੇ ਨੂੰ ਤਾਂ ਹੀ ਕਹਿ ਸਕਦੇ ਆ ਅਸੀਂ ਸਾਰੇ ਵੀ ਰੂਲ ਫਾਲੋ ਕਰੀਏ ਸਰਕਾਰ ਨੇ ਚਲੋ 27ਵੀਂ ਜਿਹੜੀ ਆ ਕਰਨੀ ਹੁੰਦੀ ਹੈ ਪਰ ਮੇਰੇ ਕਹਿਣ ਦਾ ਭਾਵ ਸਾਰਾ ਜਿਹੜਾ ਮੈਂ ਬੋਲਿਆ ਇਹੀ ਹੈ ਕਿ ਪਬਲਿਕ ਪਾਰਟਿਸਪੀਸ਼ਨ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਇੱਥੇ ਆਉਣ ਵਾਲੇ ਸਮੇਂ 'ਚ ਕੱਲੇ ਸਾਡੇ ਬੱਚਿਆਂ ਦੇ ਇੱਥੇ ਵੱਡੇ ਨਹੀਂ ਹੋਣਾ ਸਾਰੇ ਜਿਹੜੇ ਪੰਜਾਬੀ ਆ ਉਹਨਾਂ ਦੇ ਬੱਚਿਆਂ ਨੇ ਵੱਡੇ ਹੋਣਾ ਇੱਥੇ ਸਾਹ ਲੈਣਾ ਸੋ ਸਾਡੀ ਸਾਰਿਆਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸਾਫ਼ ਸੁਥਰਾ ਵਾਤਾਵਰਨ ਆ ਜਿਹੜਾ ਉਹੋ ਪੂਰੇ ਪੰਜਾਬ ਨੂੰ ਪੂਰੇ ਦੇਸ਼ ਨੂੰ ਪੂਰੀ ਦੁਨੀਆ ਨੂੰ ਅਸੀਂ ਦੇਖੇ ਜਾਈਏ ਸੋ ਇਹਦੇ ਲਈ ਸਰਕਾਰ ਵੀ ਬਹੁਤ ਸਟੈਪ ਲੈ ਰਹੀ ਹੈ ਲੋਕਾਂ ਨੂੰ ਵੀ ਲੈਣ ਦੀ ਜ਼ਰੂਰਤ ਹੈ ਤੇ ਜਿੱਥੋਂ ਤੱਕ ਫੋਰੈਸਟੇਸ਼ਨ ਦੀ ਜਿਹੜੀ ਗੱਲ ਹੈ ਉਹ ਰਹੀ ਕਿ ਸੁੱਕੀ ਜੀ ਚੱਲੇ ਗਈ ਵੀ ਫੋਰੈਸਟ ਏਰੀਆ ਘਟ ਰਹੇ ਆ ਸਰ ਅਸੀਂ ਮੇਰੇ ਹਲਕੇ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਕਿਉਂਕਿ ਨਾ ਜੇ ਕੱਲਾ ਦਰਖਤ ਕਿਤੇ ਲਾਉਣੇ ਆ ਤਾਂ ਉਹਨੂੰ ਕੋਈ ਜਾਨਵਰ ਵੀ ਤੋੜ ਦਿੰਦਾ ਹੈ ਉਹਦੇ ਉੱਪਰ ਦੀ ਕਈ ਵਾਰ ਕੋਈ ਵਹੀਕਲ ਵੀ ਲੰਘ ਜਾਂਦਾ ਤੇ ਕੱਲੇ ਨੂੰ ਕੋਈ ਪਾਣੀ ਪਾਉਣ ਲਈ ਵੀ ਨਹੀਂ ਜਾਂਦਾ ਜੇ ਮੈਨੂੰ ਲੱਗਦਾ ਹੈ ਕਿ ਦਰੱਖਤ ਵੀ ਜੇ ਡਰੋਨ ਕਰ ਸਕਦੇ ਚੰਗੇ ਤਰੀਕੇ ਤਾਂ ਜੇ ਫੋਰੈਸਟ ਵਾਲਾ ਜਿਹੜਾ ਕਨਸੈਪਟ ਹੈ ਉਹਦੇ ਲਈ ਕਰ ਸਕਦੇ ਆ ਸੋ ਅਸੀਂ ਬੜੇ ਪਿੰਡਾਂ 'ਚ ਸਾਡੇ ਹਲਕੇ ਦੇ ਵਿੱਚ ਫੋਰੈਸਟ ਲਗਾਏ ਤੇ ਮੈਂ ਸਰਕਾਰ ਨੂੰ ਵੀ ਫੋਰੈਸਟ ਮੰਤਰੀ ਬੈਠੇ ਆ ਮੈਂ ਉਹਨਾਂ ਨੂੰ ਵੀ ਆਪਣੇ ਦੂਸਰੇ ਜਿਹੜੇ ਭੁੱਲਰ ਸਾਹਿਬ ਜਿੰਨਾਂ ਕੋਲੇ ਪੰਚਾਇਤੀ ਮਹਿਕਮਾ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਾਂ ਕੋਈ ਇਦਾਂ ਦੀ ਤਜਵੀਜ਼ ਲੈ ਕੇ ਆਈਏ ਕਿ ਜਿਹੜੀਆਂ ਪੰਚਾਇਤੀ ਜ਼ਮੀਨਾਂ ਸਾਡੇ ਕੋਲ ਪਈਆਂ ਨੇ ਜਿਹਦੇ ਪਿੰਡ ਕੋਲੇ 10 ਏਕੜਾ ਘੱਟੋ-ਕੱਟ 10 20 25% ਕੋਈ ਆਪਾਂ ਇਹ ਲਾਜ਼ਮੀ ਕਰੀਵੇ ਏਨੇ ਪਰਸੈਂਟ ਏਰੀਏ 'ਚ ਜਿਹੜਾ ਫੋਰੈਸਟ ਲਗਾਉਣਾ ਉਹ ਲਾਜ਼ਮੀ ਹੈ ਤਾਂ ਕਿ ਫੋਰੈਸਟ ਦੇ ਰੂਪ 'ਚ ਜਿਹੜੇ ਦਰਖਤ ਨੇ ਉਹ ਵੱਡੇ ਹੋਣ ਤੇ ਇੱਕ ਸਾਫ਼ ਸੁਥਰਾ ਜਿਹੜਾ ਵਾਤਾਵਰਨ ਆ ਉਹ ਲੋਕਾਂ ਨੂੰ ਜਿਹੜਾ ਉਹ ਮਿਲ ਸਕੇ ਤੇ ਬਾਕੀ ਅਸੀਂ ਆਪਣੇ ਘਰੇ ਵੀ ਇਹ ਕੋਸ਼ਿਸ਼ ਕਰਿਆ ਕਰੀਏ ਵੀ ਭਾਈ ਇਕੋ ਫ੍ਰੈਂਡਲੀ ਜਿਹੜੇ ਪ੍ਰੋਡਕਟ ਆ ਉਹਨਾਂ ਦੀ ਜਿਹੜੀ ਵਰਤੋਂ ਅਸੀਂ ਕਰੀਏ ਜੇ ਫਾਲਤੂ ਕਿਤੇ ਕੋਈ ਪੱਖਾ ਚੱਲੀ ਜਾਂਦਾ ਲਾਈਟ ਚੱਲੀ ਜਾਂਦੀ ਹੈ એનર્ਜੀ ਜਿਹੜੀ ਕੰਜ਼ਮਪਸ਼ਨ ਹੈ ਉਹ ਘੱਟ ਤੋਂ ਘੱਟ ਕਰੀਏ ਤੇ ਉਹਦੇ ਨਾਲ-ਨਾਲ ਐਜੂਕੇਸ਼ਨ ਮਿਸਟਰ ਸਾਹਿਬ ਚਲੇ ਗਏ ਮਾਨਨ ਨੂੰ ਵੀ ਬਤਾਈ ਦੇਣਾ ਕਿ ਉਹਨਾਂ ਨੇ ਵੀ ਐਤਕੀ ਜਿੰਨੀਆਂ ਸਰਕਾਰੀ ਸਕੂਲ ਨੇ ਕਾਲਜ ਨੇ ਉਹਨਾਂ ਤੇ ਜਿਹੜਾ ਸੋਲਰ ਪੈਨਲ ਲਾਉਣ ਦਾ ਜਿਹੜਾ ਫੈਸਲਾ ਹੈ ਉਹ ਕੀਤਾ ਹੈ ਉਹ ਪਿਛਲੇ ਸਾਲ ਵੀ ਲੱਗੇ ਆ ਤੇ ਇਸ ਸਾਲ ਵੀ ਬਜਟ ਦੇ ਵਿੱਚ ਉਹਨਾਂ ਦੀ ਪ੍ਰਵੀਜ਼ਨ ਜਿਹੜੀ ਹੈ ਉਹ ਕੀਤੀ ਗਈ ਸੋ ਇਹੀ ਸਾਰ ਸਟੈਪ ਜੇ ਅਸੀਂ ਸਰਕਾਰ ਵੀ ਰਲ ਮਿਲ ਕੇ ਲੋਕ ਵੀ ਇਹਦੇ ਵਿੱਚ ਸ਼ਮੂਲੀਅਤ ਕਰਨਗੇ ਤਾਂ ਹੀ ਜਿਹੜਾ ਇੱਕ ਸਾਫ਼ ਸੁਥਰਾ ਜਿਹੜਾ ਵਾਤਾਵਰਨ ਹੈ ਉਹ ਸਮਾਜ ਨੂੰ ਜਿਹੜਾ ਉਹ ਮਿਲ ਸਕਦਾ ਸੋ ਜਿਹੜਾ ਮਤਾ ਲੈ ਕੇ ਆਂਦਾ ਮੈਂ ਮਤੇ ਤੇ ਜਿਹੜੀ ਸਹਿਮਤੀ ਪ੍ਰਗਟਾਉਣਾ ਤੇ ਇਹਦੇ ਤੇ ਮੈਨੂੰ ਲੱਗਦਾ ਸਾਨੂੰ ਕੰਮ ਕਰਨ ਦੀ ਜ਼ਰੂਰਤ ਹੈ ਥੈਂਕ ਯੂ